ਸਵਾਗਤ ਆ ਕਿਸਾਨ ਵੀਰੋ ਤੁਹਾਡਾ P B ਬਾਰਾਂ dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਆ ਜਗਰਾਉਂ P D F ਮੇਲੇ ਤੇ। ਅੱਜ ਦੀ ਵੀਡੀਓ ਆਪਾਂ ਮੇਲੇ ਤੇ ਦਿਖਾਵਾਂਗੇ ਤੁਹਾਨੂੰ। ਚੋਟੀ ਦੀ ਉਹ ਵੱਛੀ ਆ ਤਿਆਰ ਹੋਈ ਵੀ, ਦੋ ਦੰਦ ਆ ਮੂੰਹ ਤੋਂ, ਦੋ ਵੱਛੀਆਂ ਰਿੰਗ ਚ ਆ ਗਈਆਂ। ਆਹ ਵੀ ਵੱਛੀ ਚੋਟੀ ਦੀ ਉਹ, ਥਣ ਹਵਾਨਾ ਸਿਰੇ ਦਾ ਇਹਦਾ। ਲਾਗੇ ਬਾਈ ਗੇੜੇ ਦੇਣ ਆ ਕੇ ਬਾਈ। ਬਾਈ ਦੀ ਨਾ ਬਾਈ ਪਹਿਲਾਂ ਵੱਛੀ ਆਈ ਆ, ਪਤਾ ਨਹੀਂ ਛੇਵੇਂ ਨੰਬਰ ਪਰ, ਹੁਣ ਗਾਏ ਬਾਈ ਸਿਰੇ ਦੀ ਉਹ ਲੈ ਕੇ ਉਤਰਿਆ ਰਿੰਗ 'ਚ। ਥਣ ਹਵਾਨਾ ਸਿਰੇ ਦਾ ਬਾਈ ਗਾਂ ਦਾ। ਥਣ ਹਵਾਨਾ ਦਾ ਬਾਹਲਾ ਸਿਰੇ ਆ। ਇੱਕ ਵੱਛੀ ਰਿੰਗ 'ਚ ਬਾਈ ਹੋਰ ਪਹੁੰਚੀ ਆ ਸਿਰੇ ਦੀ ਉਹ, ਬਾਹਲੀ ਸਿਰੇ ਆ, ਬਾਹਲੀ ਸਿਰੇ। ਥਣ ਹਵਾਨਾ ਵੀ ਕੰਮ ਦਾ। ਮੂਰ ਤਰ ਗਏ ਗਏ ਆ ਬਾਈ, ਮਤਲਬ P D F ਮੇਲੇ ਤੇ ਸਿਰੇ ਸਿਰੇ ਦੀਆਂ।
ਕਾਲਾ ਇਹਨੇ ਦੱਸਿਆ, ਕਹਿੰਦਾ ਬਈ ਮੈਂ ਸੱਤ ਹਜ਼ਾਰ ਲੈਣੇ, ਪੰਜ ਹਜ਼ਾਰ ਲੈਣੇ ਆ। ਮੈਂ ਚੈਨਲ ਬਣਾ ਯਾਰ, ਉਹਨੇ ਬਣਾ ਕੇ ਦਿੱਤਾ ਸੀ ਮੈਨੂੰ।
ਬਾਈ ਦੋ ਗਾਇਆਂ ਹੋਰ।
ਸ੍ਰੀ ਸਤਿੰਦਰ ਮੌਰਿਆ ਜੀ, ਉਹਨਾਂ ਨੂੰ ਵੀ ਸਨਮਾਨ ਮਿਲਣਾ ਜੀ, ਉਹ ਰਹਿੰਦੇ ਸੀ ਜੀਐਮ।
ਬਾਈ ਨਾੜਾਂ ਦੇਖੋ ਹਵਾਨੇ ਪਰ ਨਾੜਾਂ।
ਸਰਦਾਰ ਇੰਦਰਜੀਤ ਸਿੰਘ ਸਰਾਂ ਸੋ ਉਹਨਾਂ ਨੂੰ ਟਰੈਕਟਰ ਡੇਅਰੀ ਵਿਕਾਸ ਵਿਭਾਗ ਬੜਾ ਲੰਮਾ ਸਮਾਂ ਸਵਾਲ ਬਣਾਇਆ ਹੁਣ ਵੀ ਲੱਗ-
ਆਹ ਮੁਕਾਬਲਾ ਜਿਹੜਾ ਬਾਈ ਸ਼ੁਰੂ ਹੋਣ ਲੱਗਿਆ ਨਾ, ਇਹ ਚਾਰ ਦੰਦ ਦਾ ਮੁਕਾਬਲਾ, ਚੌਂਤੀ ਵੈੜੀਆਂ ਦਾ ਮੁਕਾਬਲਾ ਇਹ। ਇਹ ਤੋਂ ਬਾਅਦ ਛੱਤੀ ਵੈੜੀਆਂ ਆਉਣੀਆਂ। ਜਿਹੜੀ ਇਹਨਾਂ ਦੇ ਜੇਤੂ ਆ, ਉਹਨਾਂ ਤੋਂ ਮਿਲਣਾ ਟਰੈਕਟਰ। ਟਰੈਕਟਰ ਬਾਈਆਂ ਨੇ ਕਿੱਦਾਂ ਸ਼ਿੰਗਾਰ ਕੇ ਖੜਾਇਆ ਬਾਈ।
ਟੌਪ ਦੀ ਬਰੀਡ ਫਾਰਮ ਤੇ ਪੈਦਾ ਕੀਤੀ ਹੈ। ਬਹੁਤ ਸਾਰੀਆਂ ਆਪ ਵੀ ਜਿੱਤਦੇ ਨੇ ਇਹਨਾਂ।
ਦੇਖਦੇ ਆ ਹੁਣ ਬਾਈ ਆ ਚੌਂਤੀ ਚੋਂ ਕਿਹੜੀਆਂ ਪੰਜ ਕੱਢੂਗੇ ਸ਼ਾਇਦ, ਮੈਨੂੰ ਲੱਗਦਾ ਇਹ ਪੰਜ ਆਹ ਰਾਉਂਡ ਚੋਂ, ਪੰਜ ਅਗਲੇ ਰਾਉਂਡ ਚੋਂ, ਦਸ ਗਾਇਆਂ ਕੱਢਣੀਆਂ ਇਹਨਾਂ ਨੇ।
ਜਿਤਾਉਂਦੇ ਨੇ। ਮੜੌਲੀ ਵਾਲੇ ਪ੍ਰਧਾਨ ਦਾ।
ਗਾਇਆਂ ਦਾ ਨਾ ਬਾਈ ਆਮ ਫਾਰਮਰ, ਆਪਣਾ ਆਮ ਕੋਈ ਵੀ ਵੀਰ ਜੱਜ ਨਹੀਂ ਕਰ ਸਕਦਾ ਵੀ ਕਿਆ ਕਿਆ, ਸਾਰੀਆਂ ਇੱਕ ਤੋਂ ਇੱਕ ਆ। ਆਪਾਂ ਨੂੰ ਦੇਖਣ ਦਾ ਕੋਈ ਵੀ ਮਾੜੀ ਨਹੀਂ ਲੱਗ ਰਹੀ, ਸਾਰੀਆਂ ਵੈੜੀਆਂ ਇੱਕ ਤੋਂ ਇੱਕ ਖੜੀਆਂ ਆ। ਜੱਜ ਸਾਹਿਬ ਘੁੰਮ ਰਹੇ ਆ। ਆਪਣੀ ਨਿਗਾਹ 'ਚ ਤਾਂ ਸਾਰੀਆਂ ਚੰਗੀਆਂ ਹੀ ਆ। ਆਹ ਗਾਂ ਦਾ ਥਣ ਹਵਾਨਾ ਦੇਖ ਲਓ। ਆ ਵੀਰਾ ਬਾਹ ਤੇ।
ਗਿਣਤੀ ਲਾਓ ਬਈ, ਕਿੱਥੇ ਹੈ ਮੁੰਡਾ ਆਪਣਾ?
ਆ ਦੇਖੋ, ਜੱਜ ਸਾਹਿਬ ਲਿਖ ਰਹੇ ਆ ਬਈ।
ਟੋਟਲ ਚੌਂਤੀ ਵੈੜੀਆਂ ਖੜੀਆਂ ਬਾਈ ਹੁਣ ਇਸ ਵਕਤ ਉਰੇ। ਥਾਣਾ ਹਵਾਨੇ ਪਰ ਨਾੜਾਂ ਦੇਖੋ ਬਾਈ।
ਲਓ ਵੀ, ਮੇਰੀ ਬੇਨਤੀ ਹੈ ਕਿ ਜਿਹਦੀ ਰਿੰਗ ਦੇ ਵਿੱਚ ਡਿਊਟੀ ਆ।
ਲੱਗ ਗਏ ਬਾਈ ਤੋਰਨੇ ਸ਼ੁਰੂ ਕਰ। ਆ ਵੀਰ, ਹੱਥ ਮਾੜਾ ਜਿਹਾ ਥੱਲੇ ਰੱਖੀ।
ਠੀਕ ਠਾਕ ਬਾਈ, ਵਧੀਆ। ਯਾਰ ਮੈਂ ਤਾਂ ਮੇਲੇ ਤੇ ਆਇਆ ਬਈ, ਜਗਰਾਮੀ ਗਿਆ ਮੈਂ ਹਾਂ ਹਾਂ ਅਮਰੀਕ ਨੂੰ ਛੱਡਣਾ ਪਊ।
ਹੌਲੀ ਚਮੜੀ ਆ।
ਜਾਨਵਰਾਂ ਨੂੰ ਰੋਕਣਾ ਜੀ, ਪ੍ਰੋਪਰ ਜਗ੍ਹਾ ਛੱਡ ਕੇ ਆਪਣੇ ਜਾਨਵਰ ਨੂੰ ਰੋਕਣ ਵੀ ਨਾ ਦਿਓ ਤੇ ਦੂਜੇ ਨੂੰ ਰੋਕੋ ਵੀ ਨਾ। ਉਹਨਾਂ ਦਾ ਨੁਕਸਾਨ ਹੈ, ਜਿਹੜਾ ਜਾਨਵਰ ਰੋਕੋਗੇ ਉਹਦਾ ਵੀ ਨੁਕਸਾਨ ਹੋ ਰਿਹਾ, ਜੇ ਤੁਹਾਡਾ ਜਾਨਵਰ ਰੁਕ ਰਿਹਾ ਤਾਂ ਤੁਹਾਡਾ ਆਪਦਾ ਨੁਕਸਾਨ ਹੈ। ਪ੍ਰੋਪਰ ਜਗ੍ਹਾ ਛੱਡ ਕੇ, ਸਪੇਸ ਛੱਡ ਕੇ ਜਾਨਵਰਾਂ ਨੂੰ ਤੋਰੋ।
ਆਹ ਸਰੀਰ ਇਹਦੇ ਮਸਲ ਖੜਾ ਹੈ।
ਹਨਾ।
ਕਾਗਜ਼ ਵਰਗੀ ਆ।
ਮੈਂਟਲੀ ਡਿਸਟਰਬ ਤਾਂ ਹੋ ਰਿਹਾ। ਇਹਨਾਂ ਦੇ ਚੌਲ ਠੋਕੇ ਵੇ ਸਾਰੀਆਂ ਦੇ, ਚੌਲ ਠੋਕੇ ਵੇ ਸਾਰੀਆਂ ਦੇ।
ਇਹ ਚੱਡੇ ਹੈ ਤਾਂ ਹੈਗਾ ਐ, ਮਗਰ ਨਹੀਂ ਆਇਆ ਹੁੰਦਾ ਕਿਸੇ ਦਾ ਵੀ ਇੰਨਾ।
ਗਾਂ ਦਾ ਬਾਈ ਦੁੱਧ ਨੁੱਚੜ ਰਿਹਾ।
ਅੱਗੇ ਖਾਣਾ ਦੀ ਬਰੀਕੀਆਂ ਪਸਲੀ ਮਸਲੀ ਵਧੀਆ ਹੋ ਗਈਆਂ ਤੇ ਸਕਿਨਾਂ ਦੇਖ ਮੈਂ ਵਾਲੀਆਂ ਹੋਈਆਂ। ਪਤਲੀ ਬਹੁਤ। ਇਹਦੇ 'ਚ ਵੀ ਬਹੁਤ ਆ।
ਬਾਈ ਆ ਦਸ ਗਾਇਆਂ ਕੱਢੀਆਂ ਜਿਹੜੀਆਂ ਜਿਹਨਾਂ ਜਿਹੜੀ ਸਕਰੀਨ 'ਤੇ ਚੱਲਦੀਆਂ, ਆਹ ਖੜੀਆਂ ਦਸ।
ਦੋ ਜਾਨਵਰਾਂ ਨੇ ਜੇ ਇਸ ਰਾਊਂਡ ਤੋਂ ਹੋਰ ਬਾਹਰ ਹੋਣਾ ਜੇ।
ਆ ਬਾਹਰ ਨਿਕਲਿਆ ਉੱਥੇ
ਆ ਬਾਈ ਗਾਈਆਂ ਜਿਹੜੀਆਂ ਸਾਰੀਆਂ ਮੁੜ ਗਈਆਂ, ਇਹ
ਤੋਂ ਬਾਅਦ ਨਾਲ ਹੀ ਫਿਰ ਫਾਈਨਲ ਜੀ।
ਇਹ ਸਿਲੈਕਟ ਨਹੀਂ ਹੋਈਆਂ।
ਬਾਕੀ ਰਹਿੰਦੇ
ਆ ਸਾਰੇ ਬਾਈਆਂ ਦਾ ਦਿਲ ਟੁੱਟ ਗਿਆ ਹੋਣਾ ਤਕਰੀਬਨ ਤਾਂ, ਪਤਾ ਨਹੀਂ ਬਾਈ ਕਿਹੜੀ ਕਿਹੜੀ ਗੱਲ ਕਰਕੇ ਕੱਢ ਦਿੰਦੇ ਬਾਹਰ। ਗਾਈਆਂ ਤੁਸੀਂ ਦੇਖ ਸਕਦੇ ਸਾਰੀਆਂ ਇੱਕ ਤੋਂ ਇੱਕ ਆ, ਸਿਰੇ ਤੋਂ ਸਿਰਾ, ਸਿਰੇ ਤੋਂ ਸਿਰਾ ਸਾਰੀਆਂ ਗਾਈਆਂ। ਆਹ ਦਸ ਕੱਢੀਆਂ ਬਾਈ ਇਹਨਾਂ ਨੇ ਜਿਹੜੀਆਂ, ਆਹ ਦਸ ਖੜੀਆਂ, ਆਹ ਦਸ ਗਾਈਆਂ ਬਾਈ ਫਾਈਨਲ ਚ ਆ ਇਹ ਤਕਰੀਬਨ। ਦਸ ਗਾਈਆਂ ਹੋਰ ਕੱਢਣੀਆਂ ਇਹਨਾਂ ਨੇ ਫਾਈਨਲ ਚ, ਫਿਰ ਇੱਕ ਨੇ ਬਣ ਬਣਨਾ ਮਾਲਕ ਟਰੈਕਟਰ ਦੀ। ਦੇਖਦੇ ਆ ਕਿਹੜੀ ਗਾਈ ਬਣਦੀ ਟਰੈਕਟਰ ਦੀ ਮਾਲਕ।
ਸਾਊਂਡ
ਨਾੜਾਂ ਦੇਖ ਸਕਦੇ ਬਾਈ ਤੁਸੀਂ, ਬਾਹਲੀ ਸਿਰਾ ਗਾਂ ਆ ਬਾਈ ਜੀ, ਬਾਹਲੀ ਸਿਰਾ ਆ ਬਾਈ। ਜਿਹੜਾ ਸੈਮੀ ਫਾਈਨਲ ਦੂਜਾ ਏ, ਦੂਜੇ ਸੈਮੀ ਫਾਈਨਲ ਚ ਆਹ ਗਾਇਆਂ ਨੇ ਭਾਗ ਲਿਆ ਤੇ ਦੇਖਦੇ ਆ ਹੁਣ ਇਹਨਾਂ ਚੋਂ।
ਅਲੱਗ ਅਲੱਗ ਲਾਈਆਂ ਹੋਈਆਂ ਉੱਧਰ ਆਲੇ ਦੁਆਲੇ ਖਿਲਾਰ ਕੇ ਖਿਲਾਰ ਕੇ ਚਲਾਈਆਂ ਨੇ ਅੱਡ ਅੱਡ ਇੱਧਰ ਉੱਧਰ, ਬਸ ਦੋ ਹੀ ਚੀਜ਼ਾਂ ਦੇਖਣੀਆਂ ਨੇ ਇਹਨਾਂ ਨੇ।
ਲੈ ਵੀ ਤੋਰ ਆਏ ਮੜੇ
ਦੂਜੇ ਰਾਉਂਡ ਦੀਆਂ ਬਾਈ ਗਾਈਆਂ ਤੋਰਤੀਆਂ ਹੁਣ, ਸੈਮੀ ਫਾਈਨਲ ਰਾਉਂਡ ਆ ਜਿਹੜਾ ਇਹ। ਸਾਰੀਆਂ ਗਾਈਆਂ ਤੋਰਤੀਆਂ ਇਹਨਾਂ ਨੇ, ਇੱਥੇ ਲੰਘਣੀਆਂ ਸਾਰੀਆਂ। ਬਾਹਲਾ ਤਕੜਾ ਮੁਕਾਬਲਾ ਫਸਵਾਂ।
ਤੋਰੀ ਚਲੋ, ਤੋਰੀ ਚਲੋ। ਲਓ ਤੋਰੋ। ਪੰਜ ਸੌ ਬਾਈ ਵਾਲਾ ਸੈਂਟਰ ਜਾ ਜੀ, ਪੰਜ ਸੌ ਬਾਈ ਨੰਬਰ ਹੈ ਜੀ, ਪੰਜ ਸੌ ਬਾਈ ਵਾਲਾ ਸੈਂਟਰ ਜਾਓ ਜੀ। ਲਓ ਵੀ ਤੋਰੋ ਵੀ, ਤੋਰੋ ਵੀ ਤੋਰੋ। ਸੱਤ ਸੌ ਛੇ ਵਾਲਾ ਵਾਲਾ ਜਾਓ, ਸੱਤ ਸੌ ਛੇ
ਸੱਤ ਸੌ ਛੇ ਲੈ ਆਓ ਜੀ, ਸੱਤ ਸੌ ਛੇ, ਸੱਤ ਜ਼ੀਰੋ ਛੇ, ਸੱਤ ਸੌ ਛੇ।
ਲਿਆ ਵੀ ਸੱਤ ਸੌ ਛੇ ਵਾਲਾ।
ਕੱਢਤੀ ਤੈਨੂੰ ਪਹਿਲਾਂ ਹੀ ਦੱਸਤਾ ਦਾ ਤਜਰਬਾ।
ਅੱਠ ਸੌ ਸਤਾਰਾਂ ਵਾਲਾ ਸੈਂਟਰ ਜੀ, ਅੱਠ ਸੌ ਸਤਾਰਾਂ ਵਾਲਾ,
ਹਜੇ ਇੱਕ ਅੱਠ ਸੌ ਸਤਾਰਾਂ ਦੀ ਵੀ ਆਉਣੀ ਆ।
ਬਾਲਾ ਫਸਵਾਂ ਮੁਕਾਬਲਾ ਸਾਹਮਣੇ ਵੀ ਆਏ।
ਆ ਬਾਈ ਟੰਗਰਾਲੀ ਪਿੰਡ ਤੋਂ ਗਾਏ ਆਈ ਵੀ ਆ ਟੰਗਰਾਲੀ ਲਾਗੇ ਤੋਰਨ ਬਾਈ ਫਾਈਨਲ ਦੀਆਂ, ਫਾਈਨਲ ਮੈਚ ਦੀਆਂ ਗਾਇਆਂ ਇਹ ਜਿਹੜੀਆਂ ਦਸ ਕੱਢਣੀਆਂ ਇਹਨਾਂ ਚੋਂ।
ਤੋਰੋ ਮੜੇ ਆ।
ਲਾਗੇ ਤੋਰਨ ਬਾਈ ਗਾਇਆਂ ਨੂੰ। ਦੇਖਦੇ ਆ ਹੁਣ ਕਿਆ ਬਣਦਾ ਬਾਈ ਵੀਹ ਚੋਂ।
ਭਈਆ ਜੀ, ਅਰੇ ਭਈਆ ਜੀ।
ਉਹ ਬਾਈ ਪੰਜ ਗਾਇਆਂ ਦਾ ਕੱਢ ਵੀ ਲਈਆਂ, ਪੰਜ ਦਾ ਨੰਬਰ ਲੱਗ ਗਿਆ ਬਾਈ ਦਸ ਚ।
ਉਹ ਇਹਨੂੰ ਕਿਹਾ ਤਾਂ ਅੱਠ ਸੌ ਉੱਨੀ ਨੰਬਰ ਆਊਗੀ, ਕਾਲੀ ਜੀ ਵਿੱਚੀ ਆ ਗਈ।
ਆਹ ਤੇ ਉਹ ਬਾਈ ਚਿੱਟੇ ਵੀ ਉਹਦੀ ਵੀ ਆ ਗਈ। ਪੰਜ ਕੱਢ ਲਈਆਂ ਬਾਈ, ਪੰਜ ਰਹਿ ਗਈਆਂ। ਦੇਖਦੇ ਆ ਹੁਣ ਕਿਹਦੇ ਮੱਥੇ। ਆਹ ਘੁੰਮਦੀਆਂ ਬਾਕੀ ਗਾਇਆਂ, ਜੱਜ ਸਾਹਿਬ ਘੁੰਮ ਰਹੇ ਆ। ਆਪਣੀ ਨਿਗਾਹ 'ਚ ਤਾਂ ਬਾਈ ਸਾਰੀਆਂ ਇੱਕ ਤੋਂ ਇੱਕ ਆ।
ਬਾਈ ਆ ਵੀ ਜਿਹੜੀਆਂ ਬਾਹਰ ਖੜੀਆਂ ਚੋਟੀ ਦੀਆਂ ਹੀ ਆ। ਨਖਰਾ ਨੁਖਰਾ ਦੇਖ ਲਓ ਗਾਇਆਂ ਦਾ ਕਿੰਨਾ। ਬਾਈ ਜਿਹੜੀਆਂ ਗੱਬੇ ਬਾਰਾਂ ਗਾਇਆਂ ਖੜੀਆਂ ਨਾ, ਇਹ ਨਿਕਲੀਆਂ। ਇਹਨਾਂ ਚੋਂ ਦੋ ਗਾਇਆਂ ਹਜੇ ਕੈਂਸਲ ਕਰਨੀਆਂ ਇਹਨਾਂ ਨੇ। ਦੇਖਦੇ ਆ ਚੋਟੀ ਦੀਆਂ ਬਾਰਾਂ ਗਾਵਾਂ ਕੱਢ ਲੀਆਂ, ਇਹਨਾਂ ਚੋਂ ਦੇਖਦੇ ਆ ਹੁਣ ਕਿਆ ਬਣਦਾ, ਦੋ ਕਿਹੜੀ ਕਿਹੜੀ ਕੱਢਦੇ ਆ। ਆ ਬਾਈ ਜਿਹੜੀਆਂ ਦਸ ਗਾਇਆਂ ਕੱਢੀਆਂ ਇਹਨਾਂ ਨੇ ਹੁਣ। ਆਹ ਤੁਹਾਨੂੰ ਜਿਵੇਂ ਦੱਸਿਆ ਹੀ ਆ, ਟੰਗਰਾਲੀ ਦੀ ਗਾਂ ਆ, ਆਪਣੇ ਰੋਪੜ ਜ਼ਿਲ੍ਹੇ ਦੀ ਬਾਈ। ਹੁਣ ਇਹਨਾਂ ਚੋਂ ਫਸਟ, ਸੈਕਿੰਡ, ਥਰਡ ਦੇਖਦੇ ਕਿਹੜੀ ਆਉਂਦੀ ਬਾਈ। ਆਹ ਦਸਾਂ ਗਾਇਆਂ ਤੋਂ ਬਾਈ ਜਿਹੜੀ ਫਸਟ ਆਉਂਗੀ ਉਹਨੂੰ ਟਰੈਕਟਰ ਆ। ਦੇਖਦੇ ਆ ਹੁਣ ਕਿਹਦੇ ਸਿਰ ਪਰ ਕਿਹਦਾ ਸ਼ਿੰਗਾਰ, ਘਰ ਦਾ ਸ਼ਿੰਗਾਰ ਬਣਦਾ ਟਰੈਕਟਰ। ਗਾਇਆਂ ਤਾਂ ਬਾਈ ਦਸੇ ਸਿਰੇ ਦੀਆਂ, ਹੁਣ ਜੱਜ ਸਾਹਿਬ ਦੱਸੂਗੇ ਵੀ ਕਿਆ ਬਣਦਾ। ਸਿਰੇ ਸਿਰੇ ਦੀਆਂ ਗਾਇਆਂ ਦਸੇ। ਆਹ ਖੜਾ ਟਰੈਕਟਰ ਵੀ, ਕਿਹਦੇ ਘਰ ਨੂੰ ਜਾਂਦਾ, ਕਿੱਧਰ ਕਿਹੜੇ ਜ਼ਿਲ੍ਹੇ ਨੂੰ ਜਾਂਦਾ ਟਰੈਕਟਰ। ਲਓ ਵੀ ਲੱਗੇ ਪਹਿਲੀ ਦਾ ਉਹ ਕਰਨ, ਪਹਿਲੇ ਨੰਬਰ ਤੇ ਪਹਿਲੀ ਉਹ ਗਾਂ ਕੱਢਣੀ ਕਹਿੰਦੇ। ਫਾਸਟ ਫਾਸਟ
ਆ ਲੈਣ ਆਉਂਦਾ ਕੁਝ ਨਹੀਂ ਪਤਾ ਕਿੱਥੇ ਖੜੀ ਹੈ।
ਉਹ ਮਰ ਗਿਆ ਬਾਈ ਦੇਖੋ।
ਪਹਿਲਾ ਕਿਹੜਾ ਨੰਬਰ ਆਉਂਦਾ ਬਈ? ਮਾਰੋ ਸੀਟੀ ਇੱਕ ਵਾਰ, ਤਾੜੀਆਂ ਮਾਰੋ ਠੋਕ ਕੇ ਬਈ। ਚਮਨ ਸਿੰਘ ਨਵਾਂ ਸ਼ਹਿਰ, ਚਮਨ ਸਿੰਘ ਨਵਾਂ ਸ਼ਹਿਰ ਦੀ ਵੈੜ ਫਸਟ ਹੈ ਜੀ। ਹੁਣ ਗਾਂ ਬਾਰੇ ਦੂਜੀ ਵਾਰ ਚੈਂਪੀਅਨ ਬਣੀ ਹੈ ਇਹ।
ਆ ਬਾਈ ਪਹਿਲੇ ਨੰਬਰ ਪਰ ਆਈ ਆ ਗਾਂ, ਪਹਿਲੇ ਨੰਬਰ ਪਰ ਟਰੈਕਟਰ ਜਿੱਤਿਆ ਗਾਂ ਨੇ।
ਇਹਦੇ ਬਾਰੇ ਦੋ ਮਿੰਟ ਜੱਜ ਸਾਹਿਬ ਬੋਲਣਗੇ, ਦੂਜੇ ਦੇ ਨੰਬਰ ਫੇਲ ਹੋਣੇ ਜੀ। ਚਮਨ ਸਿੰਘ, ਕੋਈ ਗੱਲ
ਬਾਈ ਆਹ ਦੇਖੋ ਬਾਈਆਂ ਦੀ ਪਹਿਲੇ ਨੰਬਰ ਪਰ ਗਾਂ ਆਈ ਆ, ਛੋਟੇ ਛੋਟੇ ਜਵਾਕ ਨਾਲ ਆ ਬਾਈਆਂ ਦੇ, ਸਰਾ ਗਾਂ ਵੀ ਬਾਈ। ਆਹ ਵੀਰ ਦੀ ਆਪਣੇ ਦੀ ਪਹਿਲੇ ਨੰਬਰ ਪਰ ਗਾਂ ਆ ਗਈ। ਹੁਣ ਜੀ ਦੂਜਾ ਨੰਬਰ ਚੈੱਕ ਕਰੋ। ਤੁਰ ਪਏ।
ਲਓ ਵੀ ਦੂਜੇ ਦੇ ਲਈ, ਦੂਜੇ ਦੇ ਲਈ ਸ਼ੁਰੂ ਹੈ ਕੰਮ ਬਾਈ ਦੂਜਾ। ਲਓ ਵੀ ਦੂਜਾ ਨੰਬਰ ਕਿਹਦਾ ਬਾਈ? ਦੂਜਾ ਬਾਈ, ਦੂਜਾ ਨੰਬਰ, ਦੂਜਾ, ਦੂਜਾ ਨੰਬਰ ਕਿਹਦਾ ਬਾਈ? ਦੂਜਾ। ਲਓ ਵੀ ਬਹੁਤ ਮਹਾਰਾਜ ਆ ਗਿਆ।
ਸਤਿੰਦਰ ਡੇਅਰੀ ਫਾਰਮ ਜੀ, ਮੜੌਲੀ ਕਲਾਂ। ਅੱਜ ਤੋਂ ਦੋ ਸਾਲ ਪਹਿਲਾਂ ਇਹ ਗਾਂ ਫਸਟ ਆਈ ਸੀ, ਹੁਣ ਦੂਜੀ ਨੂੰ ਦੱਬ ਗਈ। ਇਹਦਾ ਨੰਬਰ ਦੂਜਾ ਜੀ। ਆਪਾਂ ਸਾਰਿਆਂ ਨੂੰ ਇੰਨੀ ਹੌਸਲਾ ਅਫਜ਼ਾਈ ਦੇਣੀ ਹੈ।
ਤੂੰ ਹੁਣ ਤਾਂ ਉਰੇ ਮੈਂ ਮੈਂ ਵੀਡੀਓ ਬਣਾ ਰਿਹਾ।
ਲਓ ਜੀ, ਤੀਜਾ ਜੀ, ਤੀਜਾ। ਲਓ ਬਈ ਮਿਸਟਰ ਨੰਬਰ ਕੋਈ ਨਾ। ਲਓ ਵੀ ਤੀਜਾ ਨੰਬਰ। ਇਹ ਲੈ ਬਈ, ਬਲੈਂਕ ਬਲਿੰਗ ਖਾਨ ਡੇਰੀ ਫਾਰਮ, ਬਾਬਰਪੁਰ, ਪਿੰਡ ਬਾਬਰਪੁਰ, ਪਟਿਆਲਾ, ਬਲਿੰਗ ਖਾਨ ਡੇਰੀ ਫਾਰਮ।
ਇਹਦਾ ਬਾਈ ਤੀਜਾ ਨੰਬਰ ਆ।
ਤੀਜਾ ਨੰਬਰ ਹੈ।
ਆ ਬਾਈ ਜਿਹੜਾ ਗਾਇਆਂ ਦਾ ਰੱਖ ਰਖਾਅ ਹੋਵੇ, ਤੁਸੀਂ ਦੇਖ ਸਕਦੇ ਆ, ਮਤਲਬ ਸਾਰੀਆਂ ਗਾਈਆਂ ਜਿੰਨੀਆਂ ਵੀ ਹੈਗੀਆਂ ਦੀਆਂ ਸਾਰੀਆਂ ਉਰੇ ਆ। ਆ ਦੇਖ ਲਓ, ਰੈਸਟ ਕਰ ਰਹੀਆਂ ਹੁਣ ਗਾਈਆਂ। ਉਹ ਜਰਸੀਆਂ ਜਿਹੜੀਆਂ ਬਾਈ ਜਿੱਤ ਕੇ ਖੜੀਆਂ। ਆ ਦੇਖੋ ਜਰਸੀਆਂ ਜਿਹੜੀਆਂ ਵੱਡੀਆਂ ਦੋ ਗਾਇਆਂ ਆ ਗਈਆਂ ਬਾਈ ਉਰੇ। ਆ ਬਾਈ ਉਰੇ ਨਾ ਜਿਹੜੀਆਂ ਗਾਈਆਂ ਮਤਲਬ ਚਵਾਈ ਦੇ ਮੁਕਾਬਲੇ ਉਰੇ ਹੋਏ ਆ, ਇਹ ਮੁਕਾਬਲੇ ਕੱਲ ਹੋਏ। ਆ ਦੇਖ ਲਓ ਮਸ਼ੀਨਾਂ ਮਸ਼ੀਨਾਂ ਸਾਰਾ ਕੁਝ ਰੱਖਿਆ ਵਾ। ਆ ਜਿਹੜੀ ਅੰਦਰ ਦੇ ਸਕਰੀਨ ਵੀ ਚੱਲ ਰਹੀ ਆ। ਆਹ ਗਾਈਆਂ ਬਾਈ ਉਹ ਆ ਜਿਹੜੀਆਂ ਮਤਲਬ ਕਿਸੇ ਨਾ ਕਿਸੇ ਕਾਰਨ ਮੇਲੇ 'ਚੋਂ ਰਹਿ ਗਈਆਂ, ਮਤਲਬ ਫੇਸ ਫੂਸ ਕੁਆਲਿਟੀ ਦੇ ਸਿਰੇ ਦੀ ਉਹ, ਥਾਣਾ ਵਾਨਾ ਵਧੀਆ ਇਹਨਾਂ ਦਾ। ਬਾਈਆਂ ਨੇ ਥੱਲੇ ਵੀ ਵਧੀਆ ਪ੍ਰਬੰਧ ਕਰਿਆ ਵਾ। ਕੂਲਰ ਚੱਲ ਰਿਹਾ ਬਾਈ ਗਾਇਆਂ ਨੂੰ। ਆ ਦੇਖੋ ਆ ਜਰਸੀ। ਰੱਖ ਰਖਾਵ ਦਾ ਤਾਂ ਬਾਈ ਵੈਸੇ ਬਹੁਤ ਵਧੀਆ ਪ੍ਰਬੰਧ ਆ, ਛੱਤਾਂ ਛੁੱਤਾਂ ਦਾ ਸਾਰਾ ਸਿਸਟਮ ਵਧੀਆ ਉਰੇ। ਆਹ ਦੇਖ ਲਓ ਗਾਂ ਕਿੱਥੇ ਚੜ ਕੇ ਖੜੀ ਆ ਖੁੱਲੀ ਚ। ਆਹ ਦੇਖ ਲਓ ਬਾਈ ਥਾਣਾ ਵਾਨਾ ਦੇਖੋ ਗਾਂ ਦਾ ਕਿੰਨਾ ਕੰਮ ਦਾ। ਆਹ ਦੇਖੋ ਤਾਂ ਬਾਈ ਬੱਚੀ ਲੱਗਦਾ ਕਿਧਰੇ ਪਾਸੇ ਤੇ ਮਾੜੀ ਆ ਗਾਂ। ਜੱਜ ਸਾਹਿਬ ਨੇ ਪਤਾ ਨਹੀਂ ਕਿਆ ਹਿਸਾਬ ਕਿਤਾਬ ਲਾ ਕੇ ਕੱਢਤੀ। ਖੜੀਆਂ ਬਾਈ, ਆਹ ਖੜੀਆਂ ਹੀਫਰ ਜਿਨ੍ਹਾਂ ਨੇ ਕੰਪੀਟੀਸ਼ਨ ਲੜ ਕੇ ਖੜੀਆਂ ਇਹ। ਆਹ ਗਾਈਆਂ ਦੀ ਚਵਾਈ ਹੋ ਗਈ ਹੋਣੀ।
ਆਹ ਵੱਛੀ ਆਈ ਬਾਈਆਂ ਦੀ ਪਹਿਲੇ ਨੰਬਰ ਤੇ। ਵੀ ਤੁਹਾਡੀ ਆ ਵੱਛੀ ਇਹ? ਕਿਹੜੇ ਸੀਮਨ ਦੀ ਹੈ ਜੀ ਇਹ?
ਲਾਈਟ ਹਾਊਸ ਦੀ।
ਹਾਂਜੀ?
Light house.
ਕਿੱਥੇ ਦੇ ਆਏ ਵੀਰ?
ਸੀ ਮੈਕਸ ਦਾ ਸੀਗਾ, P D F ਚ ਆਇਆ ਸੀ।
ਨਹੀਂ, ਲੋਕੇਸ਼ਨ ਕਿਆ ਵੀਰ ਆਪਣੀ?
ਆਪਣਾ ਬੰਗੀ ਰੋਲ ਤੋਂ ਪਿੰਡ ਹੈ ਜੀ, ਤਲਵੰਡੀ ਸਾਬੋ ਕੋਲੇ।
ਤਲਵੰਡੀ ਸਾਬੋ।
ਹਾਂ ਬੈਨਰ।
ਕਿੰਨੀ ਉਮਰ ਹੋ ਗਈ ਦੀ ਜੀ?
ਇਹ ਅੱਠ ਮਹੀਨਿਆਂ ਦੀ ਜੀ।
ਅੱਠ ਮਹੀਨਿਆਂ ਦੀ ਵੱਛੀ ਆਈ ਬਾਈ ਬਾਈਆਂ ਦੀ ਪਹਿਲੇ ਨੰਬਰ ਤੇ।
ਲੈ ਕੇ ਆਓ ਬਈ ਗਾਵਾਂ ਨੂੰ ਬਾਹਰ ਨੇੜੇ ਲੈ ਕੇ ਆਓ ਰਿੰਗ ਦੇ। ਫੋਟੋਆਂ ਬਾਅਦ ਚ ਕਰ ਲਿਓ ਵੀ, ਕੰਪੀਟੀਸ਼ਨ ਰਹਿੰਦਾ ਇੱਥੇ।
ਜਰਸੀ।
ਮੱਝਾਂ ਵਾਲੇ ਵੜ ਗਏ ਵਿੱਚ, ਉਹਨਾਂ ਨੇ ਤੁਹਾਨੂੰ ਰੋਲ ਦੇਣਾ। ਆ ਕੇ ਮੇਰੀ ਗੱਲ ਸੁਣੋ।
ਆ ਬਈ ਜਿਹੜੇ ਪਿਛਲੇ ਸਾਲ ਦੇ ਜੇਤੂ ਪਸ਼ੂ ਆ, ਉਹਨਾਂ ਦੀਆਂ ਫੋਟੋਆਂ ਲੱਗੀਆਂ ਵਾ। ਪਿਛਲੇ ਚੌਵੀ ਦੇ ਜੇਤੂ ਸਾਰੇ ਇਹ।